ਲਓ ਜੀ, ਬਹੁਤ ਗਾਹਕਾਂ ਦੀ ਡਿਮਾਂਡ ਦੇ ਉੱਤੇ ਆਪਾਂ ਸਾਈਵਾ ਦਾ ਮਾਲ ਪਹੁੰਚਿਆ ਆਪਣੇ ਕੋਲੇ। ਸਾਈਵਾ ਕੰਪਨੀ ਦਾ ਮਾਲ ਹੈ ਇਹ। ਸਟਾਕ ਚੈੱਕ ਕਰ ਸਕਦੇ ਹੋ ਤੁਸੀਂ। ਸੂਟ ਆਪਣੇ ਕੋਲੇ ਪਹੁੰਚਿਆ, 17-1800 ਸੂਟ ਹੈ। ਕੁਆਲਟੀਆਂ ਪੂਰੀਆਂ ਸਿਰਾ ਹੋਣਗੀਆਂ। ਜਾਮ ਕਾਟਨ, ਓਰੀਜਨਲ ਮਸਲੀਨ ਮੰਡਾਲ, ਵੱਖੋ ਵੱਖਰੇ ਕੱਪੜੇ, ਪਲੇਨ ਸਲਵਾਰਾਂ ਦੇ ਨਾਲ ਮਾਲ ਪਹੁੰਚਿਆ ਆਪਣੇ ਕੋਲੇ। ਇਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ, ਮਤਲਬ ਡਿਫੈਕਟ ਪੀਸ ਕੋਈ ਨਹੀਂ, ਫਰੈਸ਼ ਮਾਲ ਹੈ ਜੀ ਇਹ। ਇਹਨਾਂ ਦੇ ਵਿੱਚ ਬਸ ਦੁਪੱਟੇ ਨਹੀਂ ਹੈਗੇ। ਜਿੰਨੇ ਵੀ ਸੂਟ ਆਪਣੇ ਕੋਲੇ ਪਹੁੰਚੇ ਸਾਈਵਾ ਦੇ, ਚੈੱਕ ਕਰ ਲਓ, ਕੁਆਂਟੀਟੀ ਤੁਹਾਡੇ ਸਾਹਮਣੇ ਆ। ਇਹ ਵਿਦਆਊਟ ਦੁਪੱਟੇ ਮਾਲ ਆ ਸਾਰਾ। 800 ਤੋਂ ਲੈ ਕੇ 1500 ਤੱਕ ਦੇ ਸੂਟ, 1000, 12, 1500 ਤੱਕ ਦੇ ਸੂਟ ਹੋਣਗੇ ਸਾਰੇ। ਇਹ ਆਪਾਂ ਲਾਤਾ ਵੱਡਾ ਸੇਲ ਮੇਲਾ ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ। ਕੁਆਂਟੀਟੀ ਚੈੱਕ ਕਰ ਲਓ ਭਾਈ, ਮਾਲ ਵਾਧੂ ਆ। ਡਿਜ਼ਾਈਨ ਤੁਹਾਨੂੰ ਆਪਾਂ ਦਿਖਾਵਾਂਗੇ ਖੋਲ ਕੇ। ਦੇਖੋ ਜੀ, ਵਿਸਕੋਸ ਔਰਗੈਂਜਾ ਚੈੱਕ ਕਰ ਲਓ, ਕੁਆਲਿਟੀ ਪੂਰੀ ਸ਼ਾਨਦਾਰ ਆ। ਦੇਖੋ, ਪਲੇਨ ਸਲਵਾਰ ਆਊਗੀ ਜੀ, ਬਿਲਕੁਲ ਫਰੈਸ਼ ਮਾਲ ਹੈ, ਬਸ ਵਿਦਆਊਟ ਦੁਪੱਟਾ ਮਾਲ ਪਹੁੰਚਿਆ ਆਪਣੇ ਕੋਲੇ। ਦੇਖੋ, ਚੈੱਕ ਕਰੋ, ਸਿਮਰ, ਇਹ ਸਿਮਰ ਦੇ ਵਿੱਚ ਹੈ। ਇਹਦੇ ਨਾਲ ਵੀ ਪਲੇਨ ਸਲਵਾਰਾਂ। ਜਿੰਨੇ ਵੀ ਆਪਣੇ ਕੋਲੇ ਸੂਟ ਪਹੁੰਚੇ ਨੇ, ਇਹ ਮਤਲਬ ਡਿਫੈਕਟ ਪੀਸ ਕੋਈ ਨਹੀਂ, ਫਰੈਸ਼ ਮਾਲ, ਬਸ ਵਿਦਆਊਟ ਦੁਪੱਟਾ ਮਾਲ ਪਹੁੰਚਿਆ। ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ ਮੇਲਾ ਲਾਤਾ ਇਹਦਾ ਭਾਈ ਆਪਾਂ ਨੇ। ਕੁਆਂਟੀਟੀ ਤੁਹਾਨੂੰ ਆਪਾਂ ਦਿਖਾਈ ਚੁੱਕੇ ਆ ਪਹਿਲਾਂ। ਇਹ ਆਪਣੇ ਕੋਲੇ 17-1800 ਸੂਟ ਆ ਸਾਰਾ, ਪੂਰੇ ਫਾਇਦੇ ਨਾਲ ਕੱਢਤਾ ਆਪਾਂ ਨੇ ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ। ਚੈੱਕ ਕਰੀ ਚੱਲੋ ਡਿਜ਼ਾਈਨ।
ਸਲਵਾਰਾਂ 3 ਮੀਟਰ ਰਹਿਣਗੀਆਂ।
ਦੇਖੋ ਜੀ,
ਸਲਵਾਰ 3 ਮੀਟਰ ਰਹਿਣਗੇ।
ਸਲਵਾਰ 3 ਮੀਟਰ ਆਊਗੀ, 2.5 2.5 ਮੀਟਰ ਦੀਆਂ ਆਉਣਗੀਆਂ ਕਮੀਜ਼ਾਂ। ਚੱਕੋ ਜੀ, ਮਾਲ ਆ ਗਿਆ ਪੂਰਾ ਟੌਪ ਦਾ ਸਾਈਵਾ ਦਾ। ਚੈੱਕ ਕਰ ਲਓ, ਓਰੀਜਨਲ ਮਾਲ ਆਉਣਗੇ, ਵਿਸਕੋਸ ਕੱਪੜੇ ਆ ਸਾਰੇ, ਪਿਓਰ ਮਸਲੀਨ, ਓਰੀਜਨਲ ਮੰਡਾਲ ਮਸਲੀਨ ਹੈ ਜੀ, ਵਿਸਕੋਸ।
ਆ ਪਿਓਰ ਮਸਲੀਨ।
ਚੈੱਕ ਕਰ ਲਓ ਜੀ, ਇਹਦੇ ਵਿੱਚ ਬਲੌਕ ਪੇਂਟਿੰਗ ਵੀ ਕੀਤੀ ਹੋਈ ਆ ਸਾਰੇ ਦੇ ਵਿੱਚ। ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚਿਆ, ਚੈੱਕ ਕਰ ਲਓ। ਦੇਖੋ ਜੀ, ਇਹ ਸਾਰਾ ਬਲੌਕ ਪੇਂਟ ਦੇ ਵਿੱਚ ਆ ਮਾਲ। ਆ ਦੇਖੋ, ਡਿਜ਼ਾਈਨ ਸ਼ਾਨਦਾਰ ਪਹੁੰਚੇ ਨੇ ਪੂਰੇ ਟੌਪ ਟੌਪ ਦੇ।
ਇਸ ਤਰ੍ਹਾਂ
ਆ ਦੇਖੋ ਜੀ, ਇਹ ਜਾਮ ਕਾਟਨ ਹੈ, ਇਹਦੇ ਨਾਲ ਵੀ ਪਲੇਨ ਸਲਵਾਰ ਆਊਗੀ।
ਜਾਮ।
ਵੱਖੋ ਵੱਖਰੇ ਕੱਪੜਿਆਂ ਦੇ ਵਿੱਚ ਲੱਗ ਚੁੱਕਿਆ ਮੇਲਾ ਪੂਰੇ ਫਾਇਦੇ ਨਾਲ। ਦੇਖੋ ਜੀ, ਚੈੱਕ ਕਰ ਲਓ, ਟੌਪ ਟੌਪ ਦੇ ਡਿਜ਼ਾਈਨ। ਇਹਦੇ ਵਿੱਚ ਵੀ ਬਲੌਕ ਪੇਂਟ ਹੈ ਸਾਰੇ ਦੇ ਵਿੱਚ। ਦੇਖੋ ਭਾਈ, ਲਓ ਜੀ, ਕੀ ਬਾਤ ਹੈ ਜੀ। ਦੇਖੋ, ਡਿਜ਼ਾਈਨ ਚੈੱਕ ਕਰੀ ਚਲੋ, ਮਾਲ ਪੂਰਾ ਸਿਰਾ ਪਹੁੰਚ ਚੁੱਕਿਆ। ਵਿਸਕੋਸ ਮਸਲੀਨ, ਮੰਡਾਲ ਮਸਲੀਨ ਕਹਿ ਸਕਦੇ ਹਾਂ। ਸਿਮਰ ਵਾਧੂ, ਸਿਮਰ ਦੇ ਕੱਪੜੇ ਬਹੁਤ ਪਹੁੰਚੇ ਇਹਦੇ ਵਿੱਚ। ਦੇਖੋ ਜੀ, ਚੈੱਕ ਕਰੀ ਚੱਲੋ, ਪੂਰੇ ਟੌਪ ਟੌਪ ਦੇ ਸਟੈਂਡਰਡ ਦੇ ਡਿਜ਼ਾਈਨ ਖੁੱਲ ਰਹੇ ਨੇ ਸਾਈਵਾ ਦੇ। ਦੇਖੋ ਭਾਈ, ਢੇਰ ਲੱਗ ਚੁੱਕੇ ਨੇ ਵਾਧੂ, ਫਰੈਸ਼ ਫਰੈਸ਼ ਮਾਲ ਲੈ ਆ ਗਏ ਨੇ ਕਮਾਲ ਦੇ। ਲਓ ਜੀ, ਦੇਖੋ ਜੀ, ਚੈੱਕ ਕਰੋ, ਕਿਆ ਬਾਤ ਹੈ ਜੀ। ਡਿਜ਼ਾਈਨ ਦੇਖ ਸਕਦੇ ਹੋ ਪੂਰਾ ਟੌਪ ਦਾ। 1500 ਵਾਲਾ ਸੂਟ ਹੈ ਇਹ, ਮੰਨ ਲਓ ਵਿਦਆਊਟ ਦੁਪੱਟਾ ਦੇਵਾਂਗੇ ਆਪਾਂ ਤੁਹਾਨੂੰ ਸਿਰਫ ਤੇ ਸਿਰਫ 250। ਦੇਖੋ ਜੀ, ਚੈੱਕ ਕਰੀ ਚਲੋ, ਪੂਰੇ ਸਿਰਾ ਤੋਂ ਸਿਰਾ ਡਿਜ਼ਾਈਨ ਖੁੱਲ ਰਹੇ ਨੇ। ਲਓ ਜੀ, ਇਹ ਪਿਓਰ ਜਾਮ ਕਾਟਨ ਆ ਗਿਆ ਜੀ।
ਪਿਓਰ ਜਾਮ।
ਦੇਖੋ, ਕਿਆ ਬਾਤ ਹੈ, ਡਿਜ਼ਾਈਨ ਦੇਖੋ ਸ਼ਾਨਦਾਰ, ਕੰਟਰਾਸਟ ਸਲਵਾਰ ਆਊਗੀ। ਲਓ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਸਿਰਾ ਤੋਂ ਸਿਰਾ ਖੁੱਲ ਰਹੇ ਨੇ ਭਾਈ। ਲਓ ਜੀ, ਸੇਲ ਦੀ ਬਹੁਤ ਗਾਹਕਾਂ ਦੀ ਡਿਮਾਂਡ ਸੀਗੀ, ਸੋ ਆਪਾਂ ਨੇ ਮੇਲਾ ਹਾਜ਼ਰ ਕਰਤਾ, ਸੇਲ ਮੇਲਾ ਪੂਰੇ ਫਾਇਦੇ ਨਾਲ। ਚੈੱਕ ਕਰੀ ਚਲੋ ਡਿਜ਼ਾਈਨ। ਲਓ ਜੀ, ਦੇਖੋ ਜੀ, ਟੌਪ ਦੇ ਟੌਪ ਦੇ ਡਿਜ਼ਾਈਨ ਆ ਗਏ ਨੇ ਭਾਈ, ਪੂਰੇ ਮਿੱਠੇ ਮਿੱਠੇ ਰੇਟਾਂ ਦੇ ਵਿੱਚ ਮਾਲ ਖੁੱਲ ਰਿਹਾ। ਦੇਖੋ ਕਿਆ ਬਾਤ ਹੈ ਜੀ, ਲਵੈਂਡਰ ਕਲਰ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਲਓ ਜੀ, ਦੇਖੋ ਜੀ, ਡਿਜ਼ਾਈਨ ਚੈੱਕ ਕਰੀ ਚੱਲੋ, ਮਾਲ ਵਾਧੂ ਪਹੁੰਚਿਆ ਸੇਵਾ ਦਾ। ਚੈੱਕ ਕਰ ਲਓ ਭਾਈ, ਕੁਆਂਟੀਟੀ ਬਹੁਤ ਜ਼ਿਆਦਾ ਆ। ਦੇਖੋ, 1700 1800 ਸੂਟ ਆ। ਤੁਹਾਨੂੰ ਦੱਸਿਆ, ਇਸ ਵਾਰ ਰੌਲਾ ਰੱਪਾ ਕੋਈ ਨਹੀਂ ਕਰਨਾ। ਇਹ ਸਾਰਾ ਮਾਲ, ਜਿੰਨੇ ਵੀ ਸੂਟ ਤੁਹਾਨੂੰ ਦਿਖਾ ਰਹੇ ਆ, ਕਾਊਂਟਰ ਨੰਬਰ 6 ਦੇ ਉੱਪਰ ਹਾਜ਼ਰ ਮਿਲਣਗੇ। ਜਦੋਂ ਮਰਜ਼ੀ ਜਿਹੜਾ ਮਰਜ਼ੀ ਗਾਹਕ ਆ ਕੇ ਲਿਆ ਸਕਦਾ, ਭੀੜ ਵਾਲਾ ਕੰਮ ਨਹੀਂ ਹੋਊਗਾ ਕੋਈ ਵੀ। ਇਹ ਸਾਰਾ ਓਪਨ ਹੋ ਜਾਊਗਾ, ਮਤਲਬ 6 ਨੰਬਰ ਕਾਊਂਟਰ ਤੇ ਹਾਜ਼ਰ ਮਿਲਣਗੇ ਜਿੰਨੇ ਵੀ ਸੂਟ ਨੇ। ਜਦੋਂ ਮਰਜ਼ੀ ਜਿਹੜਾ ਮਰਜ਼ੀ ਗਾਹਕ ਆ ਕੇ ਲਿਆ ਸਕਦਾ, ਕੋਈ ਰੌਲੇ ਰੱਪੇ ਵਾਲਾ ਕੰਮ ਨਹੀਂ ਹੋਊਗਾ ਭਾਈ। ਇਹ ਜਿੰਨੇ ਵੀ ਸੂਟ ਨੇ, ਆਪਾਂ ਸਵੇਰੇ 8 ਵਜੇ ਓਪਨ ਹੋ ਜਾਏਗਾ ਸਾਰਾ ਮਾਲ। ਮੰਗਲਵਾਰ ਨੂੰ ਸਵੇਰੇ 8 ਵਜੇ ਸਾਰਾ ਮਾਲ ਕਾਊਂਟਰ ਦੇ ਉੱਪਰ ਹਾਜ਼ਰ ਮਿਲੂਗਾ। ਚੈੱਕ ਕਰ ਲਓ ਕੁਆਂਟੀਟੀ, ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਆ। ਸਾਰੇ ਸੂਟ ਪਹੁੰਚ ਚੁੱਕੇ ਨੇ ਸਹਿਬਾ ਦੇ। ਦੇਖੋ ਜੀ, ਚੈੱਕ ਕਰ ਲਓ, ਡਿਜ਼ਾਈਨ ਸਿਰਾ ਤੋਂ ਸਿਰਾ ਨੇ। ਵਿਸਕੋਸ ਕੱਪੜੇ ਸਾਰੇ ਓਰੀਜਨਲ, ਮਸਲੀਨ ਆਊਗੀ, ਜਾਮ ਆਊਗੀ, ਸਿਮਰ ਆਊਗੀ, ਸਾਰੇ ਵੱਖੋ ਵੱਖਰੇ ਕੱਪੜੇ ਆਉਣਗੇ। ਬਸ ਤੁਹਾਨੂੰ ਦੱਸਿਆ ਵੀ ਇਹ ਵਿਦਆਊਟ ਦੁਪੱਟਾ ਮਾਲ ਪਹੁੰਚਿਆ ਆਪਣੇ ਕੋਲੇ ਪੂਰੇ ਫਾਇਦੇ ਨਾਲ। ਚੈੱਕ ਕਰ ਲਓ ਜੀ, ਬਹੁਤ ਸੋਹਣੇ ਸੋਹਣੇ ਸੂਟ ਆਏ ਨੇ। ਦੇਖੋ, ਲਓ ਜੀ, ਇਹ ਸਾਰੇ ਬਲੌਕ ਪੇਂਟ ਦੇ ਵਿੱਚ ਆ। ਲਓ, ਬਲੌਕ ਪੇਂਟ ਦੇ ਵਿੱਚ ਆ ਵੀ ਸਾਰਾ। ਆ ਜਾਮ ਕਾਟਨ ਹੈ, ਦੇਖੋ ਜੀ, ਇਹ ਮੋਡਾਲ ਮਸਲੀਨ ਹੈ। ਲਓ ਜੀ, ਆ ਸਿਮਰ ਦੇਖੋ, ਸਿਮਰ ਦਾ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਡਿਜ਼ਾਈਨ ਜੀ, ਇਹ ਦੋਨੋਂ ਸਾਈਡ ਤੇ ਪ੍ਰਿੰਟ ਕੀਤਾ ਹੋਇਆ, ਬਾਹਾਂ ਤੇ ਬਾਜੂ, ਸਾਰੇ ਡਿਜ਼ਾਈਨ ਬਹੁਤ ਹੀ ਸੋਹਣੇ ਸੋਹਣੇ ਬਣੇ ਹੋਏ ਨੇ। ਦੇਖੋ ਜੀ, ਚੈੱਕ ਕਰੀ ਚਲੋ, ਡਿਜ਼ਾਈਨ ਪੂਰੇ ਸਿਰਾ ਨੇ। ਸੂਟ ਸਾਰੇ ਮੈਚਿੰਗ ਆਉਣਗੇ, ਵਿਦਆਊਟ ਦੁਪੱਟਾ, ਡਿਫੈਕਟ ਕੋਈ ਨਹੀਂ, ਫਰੈਸ਼ ਪੀਸ ਹੈ ਸਾਰੇ। ਦੇਖੋ ਜੀ, ਚੈੱਕ ਕਰ ਲਓ, ਪੂਰੇ ਟੌਪ ਟੌਪ ਦੇ ਡਿਜ਼ਾਈਨ ਪਹੁੰਚ ਗਏ ਨੇ ਪੂਰੇ ਫਾਇਦੇ ਨਾਲ। ਦੇਖੋ ਜੀ, ਚੈੱਕ ਕਰ ਲਓ, ਡਿਜ਼ਾਈਨ ਆ ਰਹੇ ਨੇ ਪੂਰੇ ਸਿਰਾ। ਸਾਈਬਾ ਮਿਲ ਦਾ ਮਾਲ ਖੁੱਲ ਰਿਹਾ, ਸਾਈਬਾ ਕੰਪਨੀ ਹੈ, ਬਹੁਤ ਸਟੈਂਡਰਡ ਦਾ ਮਾਲ ਹੁੰਦਾ ਇਹਨਾਂ ਦਾ, ਕੋਈ ਲਾਂਭੇ ਵਾਲਾ ਕੰਮ ਨਹੀਂ। ਦੇਖੋ ਜੀ, ਬਸ ਜਿਹੜਾ ਚੀਜ਼ ਹੈਗੀ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਵੀ ਸਾਰਾ ਮਾਲ ਆਪਣੇ ਕੋਲੇ ਪਹੁੰਚਿਆ ਭਾਈ ਵਿਦਆਊਟ ਦੁਪੱਟਾ, ਦੁਪੱਟੇ ਨਹੀਂ ਹੈਗੇ। ਸੂਟ ਸਾਰੇ ਮਹਿੰਗੇ ਆ, 1000, 12, 1500 ਵਾਲੇ ਸੂਟ ਨੇ। ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ ਮੇਲਾ ਲਾਤਾ ਭਾਈ ਆਪਾਂ ਨੇ ਇਹਨਾਂ ਦਾ। ਚੈੱਕ ਕਰ ਲਓ, ਕੁਆਂਟੀਟੀ ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾਤੀ, ਹੁਣ ਦੁਬਾਰਾ ਦੇਖ ਲਓ। ਆ ਸਾਰੇ ਸੂਟ ਕਾਊਂਟਰ ਨੰਬਰ 6 ਦੇ ਉੱਪਰ ਹਾਜ਼ਰ ਮਿਲਣਗੇ। ਸਵੇਰੇ 8 ਵਜੇ ਮਾਲ ਸਾਰਾ ਓਪਨ ਹੋ ਜੂਗਾ ਜੀ। ਜਿਹੜਾ ਮਰਜ਼ੀ ਗਾਹਕ ਆ ਕੇ ਨਾਲ ਦੀ ਨਾਲ ਲਿਜਾ ਸਕਦਾ, ਕੋਈ ਭੀੜ ਵਾਲਾ ਕੰਮ ਨਹੀਂ ਹੋਊਗਾ। ਦੇਖੋ, ਚੈੱਕ ਕਰ ਲਓ, ਪੂਰੇ ਸਿਰਾ ਸਿਰਾ ਡਿਜ਼ਾਈਨ ਨੇ ਭਾਈ। ਦੇਖੋ, ਆ ਲਓ ਜੀ, ਸੋ ਪਹੁੰਚੋ ਜੀ HODLA Kalan Dasmesh Cloth House ਵਿਖੇ ਲੱਗ ਚੁੱਕਿਆ ਮੇਲਾ ਸਾਹੀਵਾ ਦੇ ਸੂਟਾਂ ਦਾ। ਪ੍ਰਿੰਟ ਸੂਟ ਕਾਟਨ ਦੇ, ਮਸਲੀਨ ਦੇ, ਸਿਮਰ ਦੇ, ਸਾਰੇ ਵਿਸਕੋਸ ਕੱਪੜੇ ਓਰੀਜਨਲ ਟੌਪ ਟੌਪ ਦੇ ਡਿਜ਼ਾਈਨਾਂ ਦੇ ਵਿੱਚ ਕਰਤੇ ਨੇ ਮਿੱਠੇ ਮਿੱਠੇ ਰੇਟ, ਸਿਰਫ ਤੇ ਸਿਰਫ 250 ਰੁਪਏ ਦੇ ਵਿੱਚ ਪੂਰੇ ਫਾਇਦੇ ਨਾਲ ਮਾਲ ਦੇਵਾਂਗੇ। ਫਰੈਸ਼ ਮਾਲ ਵਿਦਆਊਟ ਦੁਪੱਟਾ। ਪਹੁੰਚੋ ਜੀ। ਸੋ ਇੱਕ ਨਵੀਂ ਵੀਡੀਓ ਨਾਲ ਫੇਰ ਮਿਲਾਂਗੇ ਭਾਈ। ਸ਼ੁਕਰੀਆ ਜੀ, ਧੰਨਵਾਦ।